ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਦੋਰਾਹਾ ਵਿੱਚ ਕੱਪੜਿਆਂ ਦੇ ਨਾਮਵਰ ਸ਼ੋਰੂਮ ਰਾਇਲ ਫੈਸ਼ਨ ਵਿੱਚ ਛਾਪੇਮਾਰੀ ਕੀਤੀ ਗਈ ਤੇ ਨਾਮੀ ਕੰਪਨੀਆਂ ਦਾ ਨਕਲੀ ਸਮਾਨ ਬਰਾਮਦ ਕੀਤਾ ਗਿਆ। ਇਸ ਸਾਰੇ ਮਾਮਲੇ ਵਿੱਚ ਨਾਮੀ ਕੰਪਨੀਆਂ ਦੇ ਫੀਲਡ ਅਫਸਰਾਂ ਵੱਲੋਂ ਕੀਤੀ ਗਈ। ਉਹਨਾਂ ਦੱਸਿਆ ਹੈ ਕਿ ਇਹ ਦੁਕਾਨਦਾਰ ਨਕਲੀ ਸਮਾਨ ਨੂੰ ਅਸਲੀ ਕਹਿ ਕੇ ਮਹਿੰਗੇ ਭਾਅ ਤੇ ਵੇਚਦੇ ਸਨ।
ਕੀ ਪੂਰਾ ਮਾਮਲਾ ਸੀ?
ਇਹ ਮਾਮਲਾ ਇਸ ਤਰ੍ਹਾਂ ਸੀਗਾ ਵੀ ਇੱਕ ਦਿੱਲੀ ਤੋਂ ਆਪਣੇ ਐਡੀਡਾਸ ਦੀ ਕੰਪਨੀ ਦਾ ਜੀਐਮ ਆਇਆ ਸੀਗਾ, ਜਿਨ੍ਹਾਂ ਨੂੰ ਕਿਤੇ ਕੋਈ ਸ਼ਿਕਾਇਤ ਹੋਈ ਸੀ ਵੀ ਇੱਥੇ ਜਿਹੜਾ ਐਡੀਡਾਸ ਦਾ ਮਾਲ ਆ ਉਹ ਡੁਪਲੀਕੇਟ ਵਿਕਦਾ। ਠੀਕ ਹੈ, ਹੁਣ ਤੁਹਾਨੂੰ ਸ਼ੱਕ ਆ ਵੀ ਇਹਦੇ ਤੇ ਇਹਨੂੰ ਵੈਰੀਫਾਈ ਕਰਾਂਗੇ ਆਪਾਂ। ਵੈਰੀਫਾਈ ਕਰਕੇ ਜੇ ਜੀ ਅਗਲੀ ਕਾਰਵਾਈ ਆ ਫਿਰ ਕਰ ਕੰਮ ਲੈਂਦੇ।
ਸਰ, ਕਿਹੜੀ ਦੁਕਾਨ ਤੇ ਛਾਪਾਮਾਰੀ ਕੀਤੀ ਗਈ?
ਇਹ ਦੁਕਾਨ ਹੈਗੀ ਆ sir royal fashion fashion
Sir, ਕਿੰਨੀ ਕੁ ਬਰਾਮਦਗੀ ਹੋਈ ਹੈ ਜੀ?
ਲਗਭਗ ਬਰਾਮਦਗੀ ਦਾ ਕਾਫੀ ਤੁਸੀਂ ਦੇਖ ਲਿਆ ਵੀਡੀਓ ਦੇ ਵਿੱਚ। ਠੀਕ ਹੈ, ਵੀ ਇਹ ਸ਼ੱਕੀ ਜਾਪਦਾ ਜੇ ਵੀ ਇਹਨੂੰ ਵੈਰੀਫਾਈ ਕਰਨ ਤੋਂ ਬਾਅਦ ਫਿਰ ਕਾਰਵਾਈ ਅਮਲ 'ਚ ਲੈਂਦੀ।
ਤੇ ਸਰ, ਇਸ ਮਾਲ ਦੇ ਨਾਲ ਕੀ ਦੁਕਾਨ ਦਾ ਮਾਲਕ ਜਾਂ ਕੋਈ ਕਰਮਚਾਰੀ ਵੀ ਕਾਬੂ ਕੀਤਾ ਗਿਆ ਜੀ?
ਫਿਲਹਾਲ ਨਹੀਂ।
ਤੇ ਅੰਦਾਜ਼ਨ ਕੁਝ ਪਤਾ ਲੱਗਿਆ ਜੀ ਕਿੰਨੀ ਕੁ ਕੀਮਤ ਦਾ ਮਾਲ ਸੀਗਾ?
ਨਹੀਂ, ਕੋਈ ਕੀਮਤ ਦਾ ਪਤਾ ਨਹੀਂ ਲੱਗਿਆ।
ਸਫਾਈ ਸੇਵਕਾਂ ਨੇ ਧਾਲੀਵਾਲ ਵਿਖੇ ਨੋਟੀਫਿਕੇਸ਼ਨ ਦੀਆਂ ਕਾਪੀਆਂ ਸਾੜੀਆਂ। ਪੰਜਾਬ ਸਰਕਾਰ ਵੱਲੋਂ ਕੱਚੇ ਸਫਾਈ ਸੇਵਕਾਂ ਨੂੰ ਮਾਤਰ ਸਤਾਨਵੇਂ ਦਾ ਵਾਧਾ ਕੀਤਾ ਗਿਆ ਸੀ ਤੇ ਉਸ ਦਾ ਨੋਟੀਫਿਕੇਸ਼ਨ ਵੀ ਜਾਰੀ ਕੀਤਾ ਗਿਆ ਸੀ, ਪਰ ਧਾਰੀਵਾਲ ਸਫਾਈ ਸੇਵਕ ਨੋਟੀਫਿਕੇਸ਼ਨ ਨਾਮਨਜ਼ੂਰ ਕਰਦੇ ਹੋਏ ਨੋਟੀਫਿਕੇਸ਼ਨ ਦੀਆਂ ਕਾਪੀਆਂ ਧਾਰੀਵਾਲ ਸ਼ਹੀਦ ਭਗਤ ਸਿੰਘ ਚੌਂਕ ਵਿਖੇ ਜ਼ਿਲ੍ਹਾ ਜਨਰਲ ਸਕੱਤਰ ਸਿਕੰਦਰ ਅਤੇ ਮੇਚ ਪ੍ਰਧਾਨ ਗੁੱਡੂ ਅਤੇ ਪ੍ਰਧਾਨ ਜਤਿੰਦਰ ਪਿੰਕਾ ਦੀ ਅਗਵਾਈ ਹੇਠ ਪੰਜਾਬ ਸਰਕਾਰ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਤੇ ਕਾਪੀਆਂ ਸਾੜੀਆਂ ਤੇ ਉਹਨਾਂ ਸਰਕਾਰ ਨੂੰ ਚਿਤਾਉਣ ਆਖਿਆ ਗਿਆ ਕਿ ਜੇਕਰ ਸਾਡੀਆਂ ਮੰਗਾਂ ਨਾ ਮੰਨੀਆਂ ਗਈਆਂ ਤਾਂ ਅਸੀਂ ਵੱਡੇ ਪੱਧਰ ਤੇ ਸੰਘਰਸ਼ ਕਰਾਂਗੇ।
ਮੈਂ ਬੱਬਾ ਗਿੱਲ ਸੀਐਨਐਫ ਦਾ ਪੰਜਾਬ ਦਾ ਯੂਥ ਪ੍ਰੈਜ਼ੀਡੈਂਟ ਆ, ਜੋ ਕਿ ਸੰਸਦ ਦੇ ਵਿੱਚ ਅਮਿਤ ਸ਼ਾਹ ਨੇ ਬਾਬਾ ਸਾਹਿਬ ਦੇ ਖਿਲਾਫ ਇੱਕ ਟਿੱਪਣੀ ਕੀਤੀ ਆ, ਉਸ ਦੇ ਖਿਲਾਫ ਆਪਾਂ ਅੱਜ ਸੜਕਾਂ ਦੇ ਉੱਤੇ ਉਤਰੇ ਆ। ਅਗਰ ਅਮਿਤ ਸ਼ਾਹ ਨੇ ਮਾਫੀ ਨਹੀਂ ਮੰਗੀ ਤਾਂ ਅਸੀਂ ਥੋੜੇ ਦਿਨਾਂ ਦੇ ਵਿੱਚ ਸੰਘਰਸ਼ ਤੇਜ਼ ਕਰਾਂਗੇ। ਔਰ ਕਿਉਂਕਿ ਜਦੋਂ ਦੀ ਸੈਂਟਰ ਸਰਕਾਰ ਦੇ ਬੀਜੇਪੀ ਸਰਕਾਰ ਆਂਦੀ ਆ, ਉਦੋਂ ਦਾ ਹੀ ਸੰਵਿਧਾਨ ਦੇ ਖਿਲਾਫ ਕੁਝ ਨਾ ਕੁਝ ਉਲਟ ਚੱਲਦਾ ਆ। ਅਸੀਂ ਸੰਵਿਧਾਨ ਦੀ ਰਾਖੀ ਵਾਸਤੇ ਸਾਰਾ ਐਸਸੀਬੀਸੀ ਸਮਾਜ ਇਕੱਠੇ ਆ। ਸੰਵਿਧਾਨ ਦੇ ਨਾਲ ਕੋਈ ਵੀ ਛੇੜਛਾੜ ਸੈਂਟਰ ਸਰਕਾਰ ਕਰੇਗੀ ਤੇ ਇਹਨਾਂ ਨੂੰ ਆਪਣਾ ਖਮਿਆਜਾ ਭੁਗਤਣਾ ਪਵੇਗਾ। ਅਮਿਤ ਸ਼ਾਹ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਅਮਿਤ ਸ਼ਾਹ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਬਾਬਾ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ।
ਪੰਜ ਸਾਲ ਦੀ ਬੱਚੀ ਨੇ ਇੱਕ ਧਾਰਮਿਕ ਕਵਿਤਾ ਵਿੱਚ ਬਿਆਨ ਕੀਤਾ ਉਹ ਵੇਲਾ ਜਦੋਂ ਛੋਟੇ ਸਾਹਿਬਜ਼ਾਦੇ ਖੜੇ ਸਨ ਜ਼ਾਲਮਾਂ ਦੀ ਕਚਹਿਰੀ ਵਿੱਚ ਅਤੇ ਉਹਨਾਂ ਕੀਤੇ ਆਖਰੀ ਬਚਨ। ਇਹ ਛੋਟੀ ਬੱਚੀ ਗੁਰਦਾਸਪੁਰ ਦੇ ਕਸਬਾ ਫਤਿਹਗੜ੍ਹ ਚੂੜੀਆਂ ਦੇ ਪਿੰਡ ਪਰਾਚਾ ਦੀ ਰਹਿਣ ਵਾਲੀ ਗੁਰਨੂਰ ਕੌਰ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੂਬੇ ਦੀ ਕਚਹਿਰੀ ਦਾ ਬਿਰਤਾਂਤ। ਅੱਜ ਸਾਡੇ ਵਿੱਚ ਨਵਾਬ ਮਲੇਰਕੋਟਲਾ।
ਜਨਾਬ ਸ਼ੇਰ ਮੁਹੰਮਦ ਖਾਨ ਵੀ ਹਾਜ਼ਰ ਹੋਏ ਨੇ, ਜਿਨ੍ਹਾਂ ਦੇ ਇੱਕ ਨਹੀਂ ਦੋ ਭਰਾਵਾਂ ਨੂੰ ਇਹਨਾਂ ਦੇ ਪਿਤਾ ਗੋਬਿੰਦ ਨੇ ਬੜੀ ਬੇਰਹਿਮੀ ਨਾਲ ਕਤਲ ਕੀਤਾ। ਤੁਹਾਨੂੰ ਪਤਾ ਹੈ ਤੁਹਾਡੇ ਪਿਤਾ ਨੇ ਨਵਾਬ ਸਾਹਿਬ ਦੇ ਭਰਾਵਾਂ ਨੂੰ ਕਿਉਂ ਕਤਲ ਕੀਤਾ ਸੀ? ਕੋਈ ਗਲਤੀ ਕੀਤੀ ਹੋਵੇਗੀ ਇਹਨਾਂ ਦੇ ਭਰਾਵਾਂ ਨੇ। ਇੰਨੇ ਛੋਟੇ ਬੱਚੇ ਤੇ ਇੰਨੀ ਵੱਡੀ ਜ਼ੁਬਾਨ, ਇੰਨਾ ਵੱਡਾ ਵਜ਼ੀਰ ਤੇ ਇੰਨੀ ਨੀਚ ਕੰਮ। ਭਰੇ ਦਰਬਾਰ ਸ਼ਰੇਆਮ ਗੁਸਤਾਖੀ ਦੀ ਸਜ਼ਾ ਮੌਤ ਹੈ, ਸਜ਼ਾ ਮਨਜ਼ੂਰ ਹੈ ਪਰ ਚੁੱਕਣਾ ਕਬੂਲ ਨਹੀਂ। ਤੁਹਾਨੂੰ ਮੌਤ ਤੋਂ ਡਰ ਨਹੀਂ ਲੱਗਦਾ? ਤੁਹਾਨੂੰ ਖੁਦਾ ਤੋਂ ਡਰ ਨਹੀਂ ਲੱਗਦਾ? ਜ਼ੁਬਾਨ ਸੰਭਾਲ ਕੇ ਬੋਲ, ਬੇਖੌਫ ਬੇਖੌਫ ਜੀਂਦੇ ਹਾਂ, ਬੇਖੌਫ ਮਰਦੇ ਹਾਂ, ਕਿਉਂਕਿ ਅਸੀਂ ਗੁਰੂ ਦੇ ਸਿੰਘ ਹਾਂ। ਸਿੰਘ ਹਾਂ, ਸਹੀ ਕੰਮ ਕਰਨ ਵਾਲਾ ਬੰਦਾ ਸਿੰਘ ਹੁੰਦਾ ਹੈ। ਕਿਸੇ ਦੇ ਹੰਝੂ ਪੂੰਝ ਕੇ ਉਸ ਨੂੰ ਖੁਸ਼ੀ ਦੇਣ ਵਾਲਾ ਬੰਦਾ ਸਿੰਘ ਹੁੰਦਾ ਹੈ। ਕਮਜ਼ੋਰ ਦੀ ਤਾਕਤ ਬਣਨ ਵਾਲਾ ਬੰਦਾ ਸਿੰਘ ਹੁੰਦਾ ਹੈ। ਓਏ ਸਿੰਘੋ, ਇਹਨਾਂ ਦੇ ਭਰਾ ਇਨਸਾਫ ਦੀ ਲੜਾਈ ਲੜਦੇ ਸੀ ਜਦੋਂ ਤੁਹਾਡੇ ਪਿਤਾ ਨੇ ਯੁੱਧ ਵਿੱਚ ਉਹਨਾਂ ਦਾ ਕਤਲ ਕੀਤਾ। ਯੁੱਧ ਵਿੱਚ ਨਾ ਉਹਨੂੰ ਕਤਲ ਨਹੀਂ ਕੁਰਬਾਨੀ ਕਹਿੰਦੇ ਨੇ। ਤੁਸੀਂ ਉਸ ਨੂੰ ਕਤਲ ਕਹਿ ਕੇ ਇਹਨਾਂ ਦੇ ਸ਼ਹੀਦ ਭਰਾਵਾਂ ਦੀ ਮੌਤ ਦਾ ਅਪਮਾਨ ਕਰਦੇ ਹੋ। ਲਫ਼ਜ਼ਾਂ ਦਾ ਜਾਲ ਵਿਛਾ ਕੇ ਤੁਸੀਂ ਆਪਣੇ ਬਾਗੀ ਪਿਤਾ ਗੋਬਿੰਦ ਦੇ ਗੁਨਾਹਾਂ ਤੇ ਪਰਦਾ ਨਹੀਂ ਪਾ ਸਕਦੇ। ਉਹਨਾਂ ਦੇ ਗੁਨਾਹਾਂ ਦੀ ਸਜ਼ਾ ਤੁਹਾਨੂੰ ਜ਼ਰੂਰ ਮਿਲੇਗੀ ਤੇ ਉਹ ਸਜ਼ਾ ਖੁਦ ਨਵਾਬ ਦੇ ਮਲੇਰਕੋਟਲਾ ਦੇ ਕਰਨਗੇ, ਜਿਨ੍ਹਾਂ ਦੇ ਤੁਸੀਂ ਗੁਨਾਹਗਾਰ ਹੋ। ਦੱਸੋ ਫਿਰ ਨਵਾਬ ਸਾਹਿਬ, ਤੁਸੀਂ ਕਿਹੜੀ ਸਜ਼ਾ ਦੇਣਾ ਚਾਹੋਗੇ ਆਪਣੇ ਇਹਨਾਂ ਦੁਸ਼ਮਣਾਂ ਨੂੰ? ਮੈਂ ਗੋਬਿੰਦ ਕੋਲ ਆਪਣੇ ਭਰਾਵਾਂ ਦੀ ਮੌਤ ਦਾ ਬਦਲਾ ਲੈਣਾ ਚਾਹੁੰਦਾ ਹਾਂ ਤੇ ਉਹ ਮੈਂ ਜ਼ਰੂਰ ਲਵਾਂਗਾ, ਪਰ ਮੈਦਾਨ ਦੇ ਜੰਗ ਵਿੱਚ ਇਹ ਮੇਰੀ ਗੁਨਾਹਗਾਰ ਨਹੀਂ ਹਾਂ। ਔਰਤਾਂ ਤੇ ਬੱਚਿਆਂ ਕੋਲੋਂ ਬਦਲਾ ਨਹੀਂ ਲਿਆ ਜਾਂਦਾ। ਮੈਂ ਚਾਹੁੰਦਾ ਹਾਂ ਇਨਸਾਨੀਅਤ ਦੇ ਨਾਤੇ ਗੋਬਿੰਦ ਦੀ ਮਾਂ ਤੇ ਉਹਦੇ ਬੱਚਿਆਂ ਨੂੰ ਰਿਹਾ ਕਰ ਦਿੱਤਾ ਜਾਵੇ। ਖਾਨ ਸਾਹਿਬ, ਤੁਸੀਂ ਇੱਕ ਸਾਬਿਤ ਕਰ ਦਿੱਤਾ ਕਿ ਇੱਕ ਅੱਛਾ ਇਨਸਾਨ ਹੀ ਸੱਚਾ ਮੁਸਲਮਾਨ ਹੋ ਸਕਦਾ ਹੈ। ਮੈਂ ਵੀ ਇਨਸਾਫ ਤੇ ਯਕੀਨ ਰੱਖਦਾ ਹਾਂ। ਨਵਾਬ ਸਾਹਿਬ ਦੀ ਮਰਜ਼ੀ ਤੇ ਜਨਤਾ ਦੀ ਖੁਆਇਸ਼ ਦੇ ਨਜ਼ਰ ਮੈਂ ਇਹਨਾਂ ਨੂੰ ਆਜ਼ਾਦ ਕਰ ਦਿਆਂਗਾ। ਪਰ ਮੈਂ ਇਹਨਾਂ ਕੋਲੋਂ ਇਹ ਤਾਂ ਪੁੱਛਣਾ ਕਿ ਆਜ਼ਾਦ ਹੋ ਕੇ ਕੀ ਕਰਨਗੇ? ਉਹੀ ਕਰਾਂਗੇ ਜੋ ਸਾਡੇ ਗੁਰੂ ਪਿਤਾ ਕਰ ਰਹੇ ਹਨ ਤੇ ਜਿਹੜੀਆਂ ਸਿੰਘਾਂ ਦੀ ਆਉਣ ਵਾਲੀਆਂ ਨਸਲਾਂ ਕਰਨਗੀਆਂ, ਕਿ ਆਖਰੀ ਜ਼ਾਤ ਤੱਕ ਜ਼ੁਲਮ ਤੇ ਇਨਸਾਫੀ ਦੇ ਖਿਲਾਫ ਲੜਾਂਗੇ। ਉਹ ਕਿਵੇਂ? ਅਸੀਂ ਆਪਣੇ ਸਿੰਘਾਂ ਨੂੰ ਫੇਰ ਇਕੱਠਾ ਕਰਕੇ ਫੌਜ ਤਿਆਰ ਕਰਾਂਗੇ। ਸੁਣਿਆ ਤੁਸੀਂ? ਸੁਣਿਆ ਤੁਸੀਂ ਸਾਰਿਆਂ ਨੇ ਇਹਨਾਂ ਦੇ ਬਾਗੀ ਇਰਾਦੇ, ਜਿਹੜਾ ਇਹਨਾਂ ਦਾ ਬਾਗੀ ਬਾਪ ਸਾਡੇ ਖਿਲਾਫ ਕਰ ਰਿਹਾ ਹੈ, ਉਹ ਇਹ ਬਾਗੀ ਬੱਚੇ ਕਰਨਾ ਚਾਹੁੰਦੇ ਨੇ। ਹੁਣ ਦੱਸੋ ਦਰਬਾਰ ਵਿੱਚ ਬੈਠੇ ਕਾਜ਼ੀਓ ਤੇ ਵਜ਼ੀਰੋ ਕਿ ਮੁਗਲਿਆ ਸੰਤਕ ਇਹਨਾਂ ਬਾਗੀਆਂ ਬਾਰੇ ਤੁਹਾਡੀ ਕੀ ਰਾਏ ਹੈ? ਖਾਨ ਸਾਹਿਬ, ਹੁਣ ਤਾਂ ਸਭ ਦੀ ਰਾਏ ਇੱਕੋ ਹੀ ਹੋਣੀ ਚਾਹੀਦੀ ਹੈ। ਸੱਪ ਦੇ ਬੱਚੇ ਸੱਪ ਹੀ ਹੁੰਦੇ ਨੇ। ਸੁੱਚਾ ਨੰਗ, ਜ਼ੁਬਾਨ ਨੂੰ ਲਗਾਮ ਦੇ। ਮਜ਼ਲੂਮਾਂ ਦੇ ਉਹ ਦੋਸਤ ਨੇ, ਨੇਕੀ ਉਹਨਾਂ ਦੀ ਪਹਿਚਾਣ ਹੈ। ਸੀਸ ਝੁਕਾ ਕੇ ਆਦਰ ਕਰ, ਗੁਰੂ ਗੋਬਿੰਦ ਸਿੰਘ ਉਹਨਾਂ ਦਾ ਨਾਮ ਹੈ। ਸ਼ੁਕਰ ਕਰ ਅਸੀਂ ਤੁਹਾਡੇ ਕੈਦੀ ਆਂ, ਨਹੀਂ ਤਾਂ ਸੌ ਗੁਰੂ ਪਿਤਾ ਦੀ ਹੁਣ ਤੱਕ ਤੇਰਾ ਸਿਰ ਮੋਢਿਆਂ ਤੋਂ ਡਿੱਗ ਚੁੱਕਾ ਹੋਣਾ ਸੀ। ਬਸ ਮੈਂ ਹੋਰ ਕੁਝ ਨਹੀਂ ਸੁਣਨਾ ਚਾਹੁੰਦਾ। ਬਾਗੀ ਗੁਰੂ ਦੇ ਬਾਗੀ ਬੱਚਿਓ, ਸਾਡਾ ਧਰਮ ਕਬੂਲ ਕਰੋ ਜਾਂ ਬੇਰਹਿਮੀ ਨਾਲ ਮਰਨ ਲਈ ਤਿਆਰ ਹੋ ਜਾਓ। ਪਹਿਲਾ ਮਰਨ ਕਬੂਲ, ਜੀਵਨ ਕੀ ਛੱਡ ਆਸ, ਹੋ ਸਭਨਾ ਕੀ ਰੇਨੁਕਾ ਤੋ ਆਓ ਹਮਾਰੇ ਪਾਸ। ਕਾਜ਼ੀ ਸਾਹਿਬ, ਫਤਵਾ, ਮੇਰਾ ਫਤਵਾ ਤਿਆਰ ਹੈ ਖਾਨ ਸਾਹਿਬ।
ਇਹਨਾਂ ਨੂੰ ਜ਼ਿੰਦਾ ਦੀਵਾਰ ਵਿੱਚ ਚਿਣ ਦਿੱਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੰਜਾਬੀ ਨੌਜਵਾਨਾਂ ਵਿੱਚ ਵਿਦੇਸ਼ਾਂ ਜਾ ਕੇ ਪੈਸੇ ਕਮਾਉਣ ਦੀ ਦੌੜ ਲੱਗੀ ਹੋਈ ਹੈ, ਪਰ ਵਿਦੇਸ਼ ਵਿੱਚ ਜੇਕਰ ਕਿਸੇ ਨਾਲ ਕੋਈ ਅਣਸੁਖਾਵੀ ਘਟਨਾ ਵਾਪਰ ਜਾਂਦੀ ਹੈ ਤਾਂ ਸੰਗੀ ਸਾਥੀ ਵੀ ਉਸ ਨੂੰ ਇਕੱਲਾ ਛੱਡ ਕੇ ਭੱਜ ਜਾਂਦੇ ਹਨ। ਬਲਾਕ ਸ਼੍ਰੀ ਹਰਗੋਬਿੰਦਪੁਰ ਸਾਹਿਬ ਦੇ ਨਜ਼ਦੀਕੀ ਪਿੰਡ ਮਾੜੀ ਬੁੱਚਿਆਂ ਤੋਂ ਮਾਪਿਆਂ ਦੇ ਆਪਣੇ ਇਕਲੌਤੇ ਪੁੱਤਰ ਨੂੰ ਹਫ਼ਤਾ ਪਹਿਲਾਂ ਜੋੜਨ ਲਈ ਤੋਰਿਆ ਸੀ, ਪਰ ਉੱਥੇ ਜਾ ਕੇ ਹਰਜਿੰਦਰ ਸਿੰਘ ਅਚਾਨਕ ਬਿਮਾਰ ਹੋ ਗਿਆ ਤੇ ਸੰਗੀ ਸਾਥੀ ਹਸਪਤਾਲ ਐਡਮਿਟ ਕਰਾ ਕੇ ਖਿਸਕ ਗਏ ਤੇ ਤਿੰਨ ਦਿਨਾਂ ਤੋਂ ਹਰਜਿੰਦਰ ਸਿੰਘ ਦੇ ਘਰਦਿਆਂ ਦਾ ਫੋਨ ਵੀ ਨਹੀਂ ਆ ਰਿਹਾ। ਉਧਰ ਪਰਿਵਾਰ ਕੋਲ ਕੁਝ ਵੀਡੀਓ ਪਹੁੰਚੀਆਂ, ਜਿਨ੍ਹਾਂ ਵਿੱਚ ਵੈਂਟੀਲੇਟਰ ਤੇ ਪਿਆ ਉਹ ਨਜ਼ਰ ਆ ਰਿਹਾ ਹੈ। ਪਰਿਵਾਰ ਦੀ ਮਾਲੀ ਹਾਲਤ ਵੀ ਬਹੁਤ ਕਮਜ਼ੋਰ ਹੈ ਤੇ ਡੇਢ ਕਿੱਲੇ ਪੈਲੀ ਨਾਲ ਗੁਜ਼ਾਰਾ ਹੋ ਰਿਹਾ ਹੈ। ਬੇਵਸ ਪਿਤਾ ਸਰਕਾਰ ਅਤੇ ਸਮਾਜਿਕ ਜਥੇਬੰਦੀਆਂ ਦੇ ਆਗੂਆਂ ਨੂੰ ਗੁਹਾਰ ਲਗਾ ਰਿਹਾ ਹੈ ਕਿ ਜਿੰਦੇ ਜਾਗਦੇ ਉਸਦੇ ਇਕਲੌਤੇ ਪੁੱਤਰ ਨੂੰ ਵਾਪਸ ਲਿਆਉਣ ਵਿੱਚ ਮਦਦ ਕੀਤੀ ਜਾਵੇ ਤਾਂ ਜੋ ਉਸ ਦਾ ਸਹੀ ਢੰਗ ਨਾਲ ਇਲਾਜ ਕਰਵਾ ਸਕੀਏ।
ਇੱਥੋਂ ਗਿਆ ਜੇ ਭਾਜੀ, ਇੱਥੋਂ ਤਾਂ ਐਤਵਾਰ ਦਾ ਗਿਆ ਤੇ ਗਾਂਹ ਜਾ ਕੇ ਅੱਜ ਦੇ ਦਿਨ ਅੱਪੜਿਆ ਜੀ ਰਾਤ ਦੇ ਗਿਆਰਾਂ ਵਜੇ। ਫੋਨ ਵੀ ਚੰਗਾ ਭਲਾ ਕੀਤਾ ਵੀ ਮੈਂ ਅੱਪੜ ਗਿਆ, ਕੋਈ ਟੈਨਸ਼ਨ ਨਹੀਂ ਲੈਣੀ। ਜੋੜਨ ਹੀ ਗਿਆ ਹਜੇ ਇੱਥੋਂ ਤੇ। ਖਬਰ ਸਾਨੂੰ ਕੋਈ ਦਿੰਦਾ ਹੀ ਨਹੀਂ ਖਬਰ, ਜਿੱਦਾਂ ਦੇ ਗਏ ਆਏ ਤੇ ਕੋਈ ਦਿੰਦਾ ਹੀ ਨਹੀਂ। ਇਹੋ ਹੀ ਆਂਦੇ ਰਾਤ ਹੀ ਇਹਨੂੰ ਕੁਝ ਹੋ ਗਿਆ, ਰਾਤ ਹੀ ਹੋ ਗਿਆ। ਕਦੀ ਆਂਦੇ ਨੇ ਬਾਹਰ ਦਾ ਕੋਈ ਨੁਕਸ ਪੈ ਗਿਆ, ਕਦੀ ਕੁਝ ਕਦੀ ਕੁਝ, ਇਹਨੇ ਉਹ ਵੇ ਆਏ। ਤੇ ਤਿੰਨ ਦਿਨ ਤੋਂ ਉਹਨਾਂ ਘਰੇ ਹੀ ਪਾਈ ਰੱਖਿਆ, ਚਾਰ ਦਿਨ। ਖਬਰ ਉਹਨਾਂ ਜਿੰਨਾ ਖੜਿਆ ਹਜੇ ਉਹਨਾਂ ਹੀ ਦਿੱਤਾ ਹਜੇ।
ਉਹਨਾਂ ਨੇ ਫੋਨ ਕੀਤਾ ਜਿਹੜੇ ਮੁੰਡਿਆਂ ਕੋਲ ਗਿਆ।
ਇੱਥੇ ਸਾਡੇ ਡੇਰੇ ਤੋਂ ਮੈਂ ਮੁੰਡਾ ਤੇ ਇੱਕ ਇੱਧਰ ਅੰਬਰਸਰ ਵੱਲ ਦਾ ਮੁੰਡਾ ਸੀ, ਮਾਮੇ ਭੂਆ ਦੇ ਗਏ ਹਾਂ ਤੇ ਉਹਨਾਂ ਹੀ ਇਹਨੂੰ ਖੜਿਆ ਫੋਨ ਕਰ ਕਰਕੇ ਡੇਰੇ 'ਚ।
ਇੱਥੇ ਗੁਆਂਢੋਂ ਹਨ ਤੇ ਉਹ ਸਰਕਾਰੀ ਹਸਪਤਾਲ ਹੈ ਕੋਈ ਤੇ ਉਹਦੇ 'ਚ ਉਹਨਾਂ ਨੇ ਦਾਖਲ ਕਰਾਇਆ।
ਅਸੀਂ ਤੇ ਇਹੋ ਹੀ ਆਨੇ ਆ ਵੀ ਸਾਡਾ ਮੁੰਡਾ ਆ ਜੇ ਆਪਣੇ ਘਰ ਰਾਜੀ ਬਾਜੀ, ਅਸੀਂ ਕੁਝ ਨਹੀਂ ਕਿਸੇ ਕੋ ਮੰਗਦੇ।
ਅਸੀਂ ਤਿੰਨ ਆ ਜੀ। ਭਤੀਆ ਮੇਰਾ ਜੀ, ਬਾਈਆਂ ਕੁ ਸਾਲਾਂ ਦਾ।
ਸਾਲਾ ਬਾਈਆਂ ਲੱਗਾ।
ਗਿਆ ਤੇ ਆਪਣੀ ਮਰਜ਼ੀ ਨਾਲ ਹੀ ਇਹ ਬਾਹਰ, ਪਰ ਮੈਂ ਤਾਂ ਸਗੋਂ ਆਂਦਾ ਹਾਂ ਵੀ ਚੱਲ ਤੁਸੀਂ ਇੱਥੇ ਹੀ ਕੰਮ ਕਰੀ ਜਾਓ ਤੇ ਨਾ ਜਾ ਤੂੰ। ਤੇ ਉਹ ਫਿਰ ਤੁਹਾਨੂੰ ਪਤਾ ਆਪਣੀ ਮਰਜ਼ੀਆਂ ਵਾਲੇ ਨੇ। ਜ਼ਮੀਨ ਹੈ ਹੀ ਹੈ ਜੀ ਸਾਡੇ ਕੋਲ ਕੋਈ ਕਿੱਲਾ ਕਿੱਲਾ ਡੇਢ ਡੇਢ ਕਿੱਲਾ।
ਹੂੰ ਥੋੜੀ ਜਿਹੀ ਮਸਾਂ ਹੁੰਦੀ ਹੈ।
ਤੇ ਹੁਣ ਉਹ ਫੋਨ ਨਹੀਂ ਚੁੱਕਦੇ, ਲਾਗੇ ਨਹੀਂ ਹੁਣ ਉੱਥੇ ਲਾਗੇ ਨਹੀਂ।
ਇਹੀ ਹੈ। ਤਿੰਨ ਚਾਰ ਦਿਨ ਫੋਨ ਚੁੱਕਿਆ, ਮੁੜ ਕੇ ਫੋਨ ਹੀ ਨਹੀਂ ਕੱਲ੍ਹ ਪਰਸੋਂ ਦਾ ਚੁੱਕਦੇ।
ਦਰਸ਼ਨ ਸਿੰਘ ਜੀ, ਇਹ ਜੀ ਬੇਟਾ ਹੈ ਮੇਰਾ। ਉਹ ਜੀ ਜਦੋਂ ਉੱਥੋਂ ਗਿਆ, ਦਿਹਾੜੀ ਬੰਬੇ ਰਿਹਾ ਅਤੇ ਫਿਰ ਉੱਥੋਂ ਨਾਲ ਮੁੰਡਿਆਂ ਦੇ ਚੜ੍ਹ ਗਿਆ, ਮੁੰਡੇ ਹੋਰ ਵੀ ਹਨ ਜਾਣ ਵਾਲੇ, ਅਤੇ ਬਸ ਜਦੋਂ ਉੱਥੇ ਕਮਰੇ 'ਚ ਗਿਆ, ਪਤਾ ਨਹੀਂ ਫਿਰ ਕੀ ਹੋਇਆ ਅਤੇ ਫਿਰ ਉੱਥੇ ਬਿਮਾਰ ਹੋ ਗਿਆ। ਬਿਮਾਰ ਹੋ ਗਿਆ ਅਤੇ ਫਿਰ ਉੱਥੇ ਹੀ ਦੋ ਦਿਨ ਖਰੇ ਉਹਨਾਂ ਨੇ ਕਿਤੇ ਕਮਰੇ 'ਚ ਪਏ ਰਹੇ, ਫਿਰ ਦਾਖਲ ਕਰਾਇਆ। ਅਤੇ ਹੁਣ ਉਹ ਮੁੰਡੇ ਵੀ ਉੱਥੋਂ ਹੱਲ ਉੱਲ ਗਏ ਨੇ ਅਤੇ ਹੁਣ ਅਸੀਂ ਕੀ ਕਰੀਏ ਵੀ ਸਾਨੂੰ ਤਾਂ ਕੋਈ ਆਸਰਾ ਨਹੀਂ ਰਿਹਾ, ਨਾ ਕੋਈ ਉੱਥੇ ਬੰਦਾ ਹੀ ਹੈ ਸਾਡਾ। ਸਾਡੀ ਕੋਈ ਪੇਸ਼ ਨਹੀਂ ਜਾਂਦੀ, ਜਾਂ ਤਾਂ ਕੋਈ ਸਰਕਾਰ ਸਾਡੀ ਮਦਦ ਕਰੇ ਤਾਂ ਫਿਰ ਹੀ ਨਾ। ਮੁੰਡਾ ਵਾਪਸੀ ਨਾ ਭਾਵੇਂ ਇੱਧਰ ਆ ਸਕੇ ਤੇ ਜੇ ਕਿਤੇ ਜਾਨ ਬਚ ਜਾ ਉਹਦੀ। ਤੇ ਉੱਥੇ ਤਾਂ ਹੁਣ ਕੋਲ ਕੋਈ ਵੀ ਨਹੀਂ, ਨਾ ਕੋਈ ਕੋਲ ਜਾਂਦਾ ਹੀ ਉਹਦੇ।
ਕੋਟ ਸੰਤੋਖ ਰਾਏ ਵਿਖੇ ਬੁਰਾ ਨਹੀਂ ਅਤੇ ਮਸ਼ਹੂਰ ਸੁਨਿਆਰੇ ਦੀ ਦੁਕਾਨ ਸਤਨਾਮ ਜੁਐਲਰਸ ਨਾਮਕ ਦੁਕਾਨ ਦੇ ਬੀਤੀ ਰਾਤ ਚੋਰਾਂ ਨੇ ਵੱਡੀ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ। ਦੁਕਾਨ ਮਾਲਕ ਅਨੁਸਾਰ ਸਵੇਰੇ ਉਸ ਨੂੰ ਕਿਸੇ ਦਾ ਫੋਨ ਆਇਆ ਕਿ ਦੁਕਾਨ ਦੇ ਤਾਲੇ ਟੁੱਟੇ ਹੋਏ ਸਨ ਤੇ ਇਸ ਤੇ ਉਹ ਆਪਣੇ ਬੇਟੇ ਅਨਮੋਲ ਸਿੰਘ ਦੇ ਨਾਲ ਜਦੋਂ ਉੱਥੇ ਪਹੁੰਚਿਆ ਤਾਂ ਉਹਨਾਂ ਦੇਖਿਆ ਕਿ ਤਾਲੇ ਟੁੱਟੇ ਹੋਏ ਸਨ ਅਤੇ ਚੋਰਾਂ ਵੱਲੋਂ ਅੰਦਰੋਂ ਚਾਂਦੀ ਦੇ ਗਹਿਣੇ ਤੇ ਹੋਰ ਕੀਮਤੀ ਸਮਾਨ ਚੋਰੀ ਕਰ ਲਿਆ ਗਿਆ ਸੀ।
ਮੇਰਾ ਨਾਮ ਸਤਨਾਮ ਸਿੰਘ ਆ। ਮੇਰੀ ਜੁਐਲਰੀ ਸ਼ਾਪ ਦੀ ਦੁਕਾਨ ਆ ਕੋਟ ਸੰਤੋਖ ਰਾਏ 'ਚ। ਮੇਰੀ ਜਿਹੜੀ ਰਿਹਾਇਸ਼ ਆ, ਉਹ ਧਾਰੀਵਾਲ ਸ਼ਹਿਰ 'ਚ ਆ। ਰਾਤੀ ਮੈਨੂੰ ਮੇਰੇ ਮਾਲਕ ਦਾ ਫੋਨ ਆਇਆ ਪੰਜ ਵਜੇ ਵੀ ਤੁਹਾਡੀ ਦੁਕਾਨ ਦਾ ਸ਼ਟਰ ਟੁੱਟਾ ਹੋਇਆ ਵਾ ਤੇ ਸ਼ੀਸ਼ੇ ਵਾਲਾ ਲੋਕ ਵੀ ਖੁੱਲਾ ਵਾ ਤੇ ਤੁਹਾਡੀ ਦੁਕਾਨ ਤੇ ਕੋਈ ਘਟਨਾ ਵਾਪਰੀ ਆ। ਔਰ ਤੋਂ ਮੈਂ ਅੱਧੇ ਘੰਟੇ ਬਾਅਦ ਇੱਥੇ ਆਇਆ ਵਾਂ ਸਾਢੇ ਪੰਜ ਵਜੇ, ਤੇ ਮੈਂ ਸਾਢੇ ਪੰਜ ਵਜੇ ਇੱਥੇ ਆਇਆ, ਮੈਂ ਤੇ ਮੇਰਾ ਬੇਟਾ ਗੱਡੀ 'ਚ। ਅਸੀਂ ਆਉਂਦਾ ਵੇਖਿਆ ਵੀ ਸਾਰਾ ਸਮਾਨ ਖਿਲ ਰਿਹਾ ਪਿਆ ਸੀ ਤੇ ਜੋ ਵੀ ਸਮਾਨ ਹੈਗਾ ਸੀ ਚਾਂਦੀ ਦਾ, ਜੋ ਵੀ ਸੋਨੇ ਦਾ ਥੋੜਾ ਬਹੁਤਾ, ਉਹ ਸਾਰਾ ਲੈ ਗਏ। ਕੈਮਰੇ ਲੱਗੇ ਸੀ, ਪਰ ਉਹਨਾਂ ਨੇ ਕੈਮਰੇ ਵਿੱਚ ਜਿਹੜੀ ਡੀਵੀਆਰ ਉਹ ਨਾਲ ਲੈ ਗਏ ਆ। ਬਾਕੀ ਰਿਕ- ਜਿਹਦੇ ਵਿੱਚ ਰਿਕਾਰਡਿੰਗ ਹੋਣੀ ਸੀ, ਉਹ ਡੀਵੀਆਰ ਲੈ ਗਏ ਨਾਲ। ਉਹਦੇ ਵਿੱਚ ਫਿਰ ਫਾਇਦਾ ਕੋਈ ਨਹੀਂ, ਉਹ ਡੀਵੀਆਰ ਹੋਊਗੀ ਫਿਰ ਰਿਕਾਰਡਿੰਗ ਨਿਕਲਣੀ। ਲਗਭਗ ਪੰਦਰਾਂ ਲੱਖ ਹੋਊਗੀ ਇਹੀ ਬਸ, ਤੇ ਬਾਕੀ ਚਾਂਦੀ ਸੀ ਤੇ ਉਹ ਦਸ ਕੁ ਕਿਲੋ ਹੋਣੀ ਚਾਂਦੀ, ਅੱਠ ਦਸ ਕਿਲੋ, ਤੇ ਬਾਕੀ ਕੋਕੇ ਸੀ ਡੇਢ ਦੋ ਸੌ ਗ੍ਰਾਮ, ਤੇ ਬਾਕੀ ਉਹ ਸਾਰਾ ਕੁਝ ਲੈ ਗਏ। ਨਹੀਂ, ਸਾਡੇ ਲਾਗੇ ਚਾਗੇ ਇੱਕ ਦੋ ਵਾਰੀ ਹੋਈਆਂ ਚੋਰੀਆਂ। ਹਾਂ, ਮੈਂ ਅੱਜ ਕੋਈ ਨੌ ਕੁ ਵਜੇ ਜਾ ਕੇ ਨਾ ਧਾਰੀਵਾਲ ਥਾਣੇ ਰਿਪੋਰਟ ਲਿਖਾਈ ਆ। ਉੱਥੇ ਆਏ ਸੀ ਸਬ ਇੰਸਪੈਕਟਰ ਸਤਨਾਮ ਸਿੰਘ ਆਏ ਸੀ, ਉਹਨਾਂ ਆ ਕੇ ਮੌਕਾ ਵੇਖਿਆ, ਰਿਕਾਰਡਿੰਗ ਲਾਗੇ ਜਾ ਕੇ ਦੀਆਂ ਵੇਖੀਆਂ ਵਾ, ਤੇ ਹੁਣ ਮੈਡਮ ਜਿਹੜੇ ਐਸਐਚਓ ਸਾਹਿਬ ਉਹ ਵੀ ਆ ਰਹੇ ਨੇ। ਅਸੀਂ ਮੰਗ ਕਰਨਾ ਵੀ ਉਹ ਜਿਹੜੇ ਦੋਸ਼ੀ ਆ ਉਹਨਾਂ ਨੂੰ ਫੜਿਆ ਜਾਏ ਤੇ ਸਾਡਾ ਜਿਹੜਾ ਸਮਾਨ ਵਾਪਸ ਕਰਾਇਆ ਜਾਏ।
ਗੁਰਦਾਸਪੁਰ ਸੈਂਟਰਲ ਜੇਲ੍ਹ ਵਿੱਚ ਹੋਈ ਦੋ ਗੁੱਟਾਂ ਦੇ ਦਰਮਿਆਨ ਲੜਾਈ ਵਿੱਚ ਵੱਡਾ ਅਪਡੇਟ ਸਾਹਮਣੇ ਆਇਆ। ਪੁਲਿਸ ਵੱਲੋਂ ਜੇਲ੍ਹ ਅਧਿਕਾਰੀਆਂ ਦੀ ਸ਼ਿਕਾਇਤ ਤੇ ਦੋਹਾਂ ਗੁੱਟਾਂ ਦੇ ਤੇਰਾਂ ਬੰਦਿਆਂ ਦੇ ਖਿਲਾਫ ਮਾਮਲਾ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਇਕੱਠੀ ਕੀਤੀ ਗਈ ਜਾਣਕਾਰੀ ਅਨੁਸਾਰ ਜੇਲ੍ਹ ਵਿੱਚ ਬੰਦ ਹਵਾਲਾਤੀ ਸਾਹਿਲਪ੍ਰੀਤ ਉਰਫ ਸੋਹੀ ਪੁੱਤਰ ਜਰਨੈਲ ਸਿੰਘ ਅਤੇ ਹਵਾਲਾਤੀ ਬਲਵਿੰਦਰ ਸਿੰਘ ਬਿੱਲੀ ਪੁੱਤਰ ਗੁਰਦੀਪ ਸਿੰਘ ਦਰਮਿਆਨ ਬਹਿਸਬਾਜ਼ੀ ਅਤੇ ਗਾਲੀ ਗਲੋਚ ਤੋਂ ਇਹ ਮਾਮਲਾ ਭਖਿਆ ਸੀ, ਜਿਨ੍ਹਾਂ ਵਿੱਚ ਪੁਰਾਣੀ ਰੰਜਿਸ਼ ਚੱਲਦੀ ਆ ਰਹੀ ਹੈ।
ਉਹ ਕਰ ਦਿੱਤੀ ਹੈ ਜੀ, ਜਿਹਦੇ ਵਿੱਚ ਗਗਨ ਤੇ ਮੀਤਾ ਤੇ ਸੋਹੀ ਹੋਣੀ ਸੀ। ਇਹਨਾਂ ਦੇ ਖਿਲਾਫ ਜਿਹੜਾ ਗਰੁੱਪ ਸੀ, ਆਪਸ 'ਚ ਇਹਨਾਂ ਦੀ ਪੁਰਾਣੀ ਕੋਈ ਰੰਜਿਸ਼ਬਾਜੀ ਸੀ, ਜਿਸ ਕਰਕੇ ਇਹਨਾਂ ਦੀ ਆਪਸ 'ਚ ਉੱਥੇ ਹੱਥ ਦੇ ਅੰਦਰ ਲੜਾਈ ਹੋਈ, ਜਿਨ੍ਹਾਂ ਨੂੰ ਹੁਣ ਪ੍ਰੋਟੈਕਸ਼ਨ ਤੇ ਲਿਆ ਕੇ ਜੋ ਅਗਲੇਰੀ ਪੁੱਛਗਿੱਛ ਵਿੱਚ ਜੋ ਵੀ ਸਾਹਮਣੇ ਆਊਗਾ, ਉਹ ਅਮਲ ਵਿੱਚ ਲਿਆਂਦਾ ਜਾਊਗਾ।
ਕਿੰਨੇ ਅ, ਬੰਦੇ ਜ਼ਖਮੀ ਹੋਏ ਸੀ?
ਜ਼ਖਮੀ ਤੇ ਦੋ ਤਿੰਨ ਬੰਦੇ ਸੀ ਜੀ, ਤੇ ਲੇਕਿਨ ਇਹ ਜਿਹੜੇ ਲੜਨ ਵਾਲੇ ਸੀ ਉਹ 'ਚ ਦਸ ਬਾਰਾਂ ਜਣੇ ਸੀ।
ਦੋਨੋਂ ਤਰ੍ਹਾਂ ਦੇ ਜ਼ਖਮੀ?
ਦੋਨੇ ਤਰ੍ਹਾਂ ਦੇ ਜ਼ਖਮੀ ਸੀ।
ਗਗਨ ਜਿਹੜਾ ਗੰਭੀਰ ਜ਼ਖਮੀ ਸੀ, ਇਹਦੇ ਤੇ ਕਿੰਨੇ ਹਮਲਾ ਕੀਤਾ ਸੀ?
ਇਹ ਸੋਹੀ ਹੈ ਉਹਨਾਂ ਨੇ ਕੀਤਾ ਸੀ ਜੀ।
ਕਿਹੜੇ ਕਿਹੜੇ ਗਰੁੱਪ ਹੈ ਦੋ?
ਇਹ ਜੀ ਜਿੱਦਾਂ ਲੋਕਲ ਇੱਥੇ ਅੰਦਰ ਜੇਲ੍ਹ ਦੇ ਵਿੱਚ ਜਿਹੜੇ ਗਰੁੱਪ ਨੇ, ਸੋਹੀ ਗਰੁੱਪ ਤੇ ਮੀਤਾ ਗਰੁੱਪ ਦਾ ਕੋਈ ਕੋਈ ਵੱਡਾ ਗਰੁੱਪ ਨਹੀਂ ਹੈਗਾ ਜੀ।
ਕਿੰਨੇ ਬੰਦਿਆਂ ਦੇ ਖਿਲਾਫ ਕਾਰਵਾਈ ਕੀਤੀ ਗਈ ਪੁਲਿਸ?
ਤੇਰਾਂ ਬੰਦੇ ਦੇ ਖਿਲਾਫ ਹੋਏ।
ਕੋਈ ਗੈਂਗਸਟਰ ਗੂੰਗਸਟਰਾਂ ਨਾਲ ਹੈ ਕੋਈ ਸੰਬੰਧ?
ਨਹੀਂ ਜੀ, ਕੋਈ ਇਹੋ ਜਿਹੀ ਗੱਲਬਾਤ ਨਹੀਂ ਹੈ।
ਗੁਰਦਾਸਪੁਰ ਦੇ ਨਜ਼ਦੀਕੀ ਪਿੰਡ ਜੋੜਾ ਛਤਰਾ ਵਿੱਚ ਕਣਕ ਦੀ ਵੰਡ ਨੂੰ ਲੈ ਕੇ ਜ਼ੋਰਦਾਰ ਹੰਗਾਮਾ ਹੋਇਆ। ਮੌਕੇ ਤੇ ਮੌਜੂਦ ਕਣਕ ਲੈਣ ਆਏ ਲੋਕਾਂ ਨੇ ਦੱਸਿਆ ਕਿ ਇੱਕ ਤਾਂ ਉਹਨਾਂ ਨੂੰ ਕਣਕ ਦੀ ਵੰਡ ਕਰਨ ਦੇ ਸਮੇਂ ਦੱਸਿਆ ਨਹੀਂ ਜਾਂਦਾ ਤੇ ਦੂਜਾ ਪਿਛਲੀਆਂ ਕੱਟੀ ਗਈਆਂ ਪਰਚੀਆਂ ਦੀ ਕਣਕ ਵੀ ਉਹਨਾਂ ਨੂੰ ਨਹੀਂ ਮਿਲ ਰਹੀ। ਦੂਜੇ ਪਾਸੇ ਜਦੋਂ ਕਣਕ ਵੰਡ ਰਹੇ ਡਿਪੂ ਹੋਲਡਰਾਂ ਨਾਲ ਪਿਛਲੀ ਕਣਕ ਲਾਭਪਾਤਰੀਆਂ ਨੂੰ ਨਾ ਮਿਲਣ ਦਾ ਕਾਰਨ ਪੁੱਛਿਆ ਤਾਂ ਉਹਨਾਂ ਕਿਹਾ ਕਿ ਇਸ ਦਾ ਜਵਾਬ ਉਸ ਸਮੇਂ ਦੇ ਮੌਜੂਦ ਇੰਸਪੈਕਟਰ ਹੀ ਦੇ ਸਕਦੇ ਹਨ। ਜਦੋਂ ਡਿਪੂ ਡਿਪੂ ਹੋਲਡਰ ਨੂੰ ਸਰਕਾਰੀ ਅਧਿਕਾਰੀ ਦੀ ਗੈਰ ਹਾਜ਼ਰੀ ਵਿੱਚ ਵੰਡਣ ਦਾ ਕਾਰਨ ਪੁੱਛਿਆ ਤਾਂ ਉਹਨਾਂ ਕਿਹਾ ਕਿ ਸੱਤ ਮੈਂਬਰੀ ਕਮੇਟੀ ਬਣੀ ਹੈ ਜੋ ਕਣਕ ਦੀ ਵੰਡ ਕਰੇਗੀ।
ਦੇਖੋ, ਜਿਹੜਾ ਜੋੜਾ ਛਿੱਤਰਾਂ ਡਿਸਟ੍ਰੀਬਿਊਸ਼ਨ ਸੈਂਟਰ ਹੈ ਫੂਡ ਸਪਲਾਈ ਦਾ, ਉੱਥੇ ਮੈਂ ਇੱਕ ਨਿਰੀਖਕ ਐਜ਼ ਇੰਚਾਰਜ ਲੱਗਾ ਦਾ ਤੇ ਮੇਰੇ ਕੋਲ ਕੋਈ ਬੱਤੀ ਦੇ ਆਸ-ਪਾਸ ਪਿੰਡ ਨੇ। ਤੇ ਉਹਦੇ ਵਿੱਚ ਕੀ ਹੋਇਆ ਕਿ ਪਿਛਲੇ ਅਹ, ਤਕਰੀਬਨ ਨਾ ਇੱਕ ਸਾਲ ਤੋਂ ਜਿਹੜੀ ਕਣਕ ਆ ਰਹੀ ਹੈ ਨਾ, ਜਦ ਤੋਂ ਮੈਂ ਇੱਥੇ ਆਇਆ ਦਾ, ਪਹਿਲੇ ਤੋਂ ਵੀ ਤਕਰੀਬਨ ਘੱਟ ਆ ਰਹੀ ਸੀ। ਇਹ ਹਰ ਸਾਈਕਲ ਦੇ ਵਿੱਚ ਘੱਟੋ ਘੱਟ ਤੇ ਕੋਈ ਪੰਜਾਹ ਪੰਜਾਹ ਸੱਠ ਸੱਠ ਕੁਆਂਟਲ ਜਿਹੜੀ ਕਣਕ ਇਹ ਘੱਟ ਭੇਜਦੇ ਨੇ, ਜਾਂ ਤੇ ਉੱਥੇ ਅ, ਗੱਡੀਆਂ ਦੇ ਵੇਟ ਦੇ ਵਿੱਚ ਜ਼ਿਆਦਾ ਪਾ ਦਿੰਦੇ ਤੇ ਜਾਂ ਉੱਥੇ ਜਿਹੜੇ ਬੈਗਸ ਨੇ ਉਹ ਘਟਾ ਦਿੰਦੇ ਨੇ। ਤੋ ਹਰ ਵਾਰੀ ਇਹਨਾਂ ਨੂੰ ਇਹ ਲਿਖਤੀ ਤੇ ਦਿੰਦੇ ਆ, ਡੀਐਫਐਸਸੀ ਸਾਹਿਬ ਨੂੰ ਬਕਾਇਦਾ ਦਿੱਤਾ ਦਾ ਵੀ ਇੰਨਾ ਬਕਾਇਆ ਸਾਡਾ ਰਿਲੀਜ਼ ਕਰੋ, ਬਟ ਉਹ ਹਰ ਵਾਰੀ ਮਿੱਠੀਆਂ ਗੋਲੀਆਂ ਦੇ ਕੇ ਸਾਨੂੰ ਤੋਰ ਦਿੰਦੇ ਨੇ। ਉਹ ਪਤਾ ਨਹੀਂ ਇਹਨਾਂ ਦਾ ਕੀ ਦਫ਼ਤਰ ਦੇ ਅੰਦਰ ਨੈਕਸਸ ਹੈਗਾ ਤੇ ਸਾਡੀ ਕੋਈ ਸੁਣਵਾਈ ਨਹੀਂ ਹੁੰਦੀ। ਤੇ ਜਿਹੜਾ ਅੱਜ ਦੇ ਅ, ਅ, ਨਾਲ ਸੰਬੰਧਿਤ ਹੈਗੀ ਇੰਸੀਡੈਂਟ, ਇਹਨਾਂ ਨੇ ਕੀ ਕੀਤਾ ਵੀ ਕਣਕ ਭੇਜਣ ਡੇ ਨੇ ਤੇ ਮੈਂ ਮੌਕੇ ਦਾ ਇੰਸਪੈਕਟਰ ਹਾਂ, ਮੈਨੂੰ ਕੋਈ ਇੰਟੀਮੇਸ਼ਨ ਨਹੀਂ ਹੁੰਦੀ ਤੇ ਪ੍ਰਾਈਵੇਟ ਗੱਡੀਆਂ ਦੇ ਟਰਾਲੀਆਂ ਦੇ ਵਿੱਚ ਲੱਦ ਲੱਦ ਭੇਜਣ ਡੇ ਨੇ ਆਪਣੀ ਮਰਜ਼ੀ ਨਾਲ। ਕਿਸੇ ਦੇ ਅੱਸੀ ਅ, ਅੱਸੀ ਬੋਰੇ ਨੇ ਤੇ ਉਹਨੂੰ ਪੰਜਾਹ ਕੁਇੰਟਲ ਪਾਉਣ ਡੇ ਨੇ, ਪੰਤਾਲੀ ਕੁਇੰਟਲ ਪਾਈ ਜਾਂਦੇ ਨੇ, ਆਪਣੀ ਮਨ ਮਰਜ਼ੀ ਨਾਲ ਵੇਟ ਭਰੀ ਜਾਂਦੇ ਨੇ, ਕਿਉਂਕਿ ਇਹਨਾਂ ਦਾ ਇੱਕ ਨੈਕਸਸ। ਇਸ ਤੋਂ ਪਹਿਲਾਂ ਕਿ ਜਿਹੜਾ ਡਿਪੋ ਹੋਲਡਰ ਕਹਿਣ ਦੇ ਕਿ ਅ, ਜਿਹੜਾ ਅ, ਬਕਾਏ ਬਾਰੇ ਗੱਲ ਕਰਨ ਦੇ, ਲੋਕੀ ਪੁਰਾਣੀ ਕਣਕ ਮੰਗਣ ਦੇ, ਲੋਕਾਂ ਦੇ ਹੱਥਾਂ 'ਚ ਪਰਚੀਆਂ ਨੇ। ਇਹਦੇ ਰਿਗਾਰਡਿੰਗ ਮੈਂ ਦੱਸਾਂ ਕਿ ਕਣਕ ਐਕਚੁਅਲੀ ਘੱਟ ਭੇਜੀ ਗਈ। ਉਹਦੇ ਰਿਗਾਰਡਿੰਗ ਮੈਂ ਇਹਨਾਂ ਨੂੰ ਇੱਕ ਡੀਐਫਐਸਸੀ ਨੂੰ ਪ੍ਰੈਜੈਂਟੇਸ਼ਨ ਵੀ ਦਿੱਤੀ ਦੀ ਹੈ ਤੇ ਡਿਪੋ ਹੋਲਡਰਾਂ ਨੇ ਬਕਾਇਦਾ ਵੀਹ ਪੱਚੀ ਬੰਦਿਆਂ ਨੇ ਸਾਈਨ ਕਰਕੇ ਵੀ ਦਿੱਤੀ ਦੀ ਵੀ ਸਾਡੀ ਜਿਹੜੀ ਕਣਕ ਰਿਲੀਜ਼ ਕੀਤੀ ਜਾਣ, ਈਵਨ ਕਿ ਬੈਨੀਫਿਸ਼ਰੀਆਂ ਦੀ ਲਿਸਟ ਵੀ ਉਹਨਾਂ ਨੇ ਨਾਲ ਲਾਈ ਦੀ ਹੈ। ਤੇ ਡੀਐਫਐਸਸੀ ਜਿਹੜਾ ਉਹ ਅ, ਕੋਈ ਇੱਥੇ ਕਾਰਵਾਈ ਨਹੀਂ ਕਰਨ ਡਿਆ ਦਾ, ਕਿਉਂਕਿ ਉਹਦੇ ਚਹੇਤੇ ਬੰਦੇ ਉਹਨੇ ਆਪਣੇ ਸਟੋਰੇਜ ਪੁਆਇੰਟਾਂ ਤੇ ਲਗਾ ਰੱਖੇ ਦੇ ਨੇ। ਤੇ ਥੋੜ੍ਹੇ ਦਿਨ ਪਹਿਲਾਂ ਉੱਥੇ ਵਿਜੀਲੈਂਸ ਦਾ ਰੇਡ ਵੀ ਹੋਇਆ ਦਾ ਤੇ ਕਮੀ ਪੇਸ਼ੀ ਪਾਈ ਗਈ, ਤੇ ਉਹ ਉਹਨੂੰ ਚੀਜ਼ਾਂ ਨੂੰ ਮੇਕਅਪ ਕਰਨ ਵਾਸਤੇ ਜਿਹੜੀ ਸਾਡੇ ਡਿਪੂਆਂ ਦੀ ਕਣਕ ਉਹਨੂੰ ਭੇਜਣ ਨਹੀਂ ਡੇ, ਤੇ ਤੇ ਜੇ ਭੇਜਦੇ ਨੇ ਤੇ ਉਹ ਪ੍ਰਾ- ਟਰਾਲੀਆਂ ਦੇ ਵਿੱਚ ਭੇਜ ਕੇ ਘੱਟ ਵੱਧ ਕਰਕੇ ਭੇਜੀ ਜਾਂਦੇ ਨੇ। ਤੇ ਮੈਨੂੰ ਕੋਈ ਇੰਟੀਮੇਸ਼ਨ ਨਹੀਂ ਹੈਗੀ, ਕਿਉਂਕਿ ਮੈਂ ਇਹਨਾਂ ਡਿਪੋ ਹੋਲਡਰਾਂ ਦੇ ਬਕਾਏ ਦੇ ਸੰਬੰਧਿਤ ਇਹਨਾਂ ਨਾਲ ਲੜ ਰਿਹਾ ਵੀ ਉਹਨਾਂ ਨੂੰ ਗਰੀਬਾਂ ਨੂੰ ਬਕਾਇਆ ਦਿਓ, ਲੋਕ ਉਹਨਾਂ ਦੀ ਜਾਨ ਖਾਂਦੇ ਨੇ।
ਕੇਂਦਰ ਦੀ ਮੋਦੀ ਯਾਨੀ ਕਿ ਭਾਜਪਾ ਸਰਕਾਰ ਨੇ ਡਾਕਟਰ ਮਨਮੋਹਨ ਸਿੰਘ ਦੇ ਮ੍ਰਿਤਕ ਸਰੀਰ ਦਾ ਆਮ ਲੋਕਾਂ ਲਈ ਬਣੇ ਨਿਗਮ ਬੋਧ ਘਾਟ ਤੇ ਸੰਸਕਾਰ ਕਰਕੇ ਦੇਸ਼ ਦੇ ਪ੍ਰਧਾਨ ਮੰਤਰੀ ਦੇ ਅਹੁਦੇ ਦੀ ਬੇਇੱਜ਼ਤੀ ਕੀਤੀ ਹੈ। ਡਾਕਟਰ ਸਾਹਿਬ ਦੋ ਵਾਰ ਦੇਸ਼ ਦੇ ਪ੍ਰਧਾਨ ਮੰਤਰੀ ਰਹਿਣ ਤੋਂ ਪਹਿਲਾਂ ਤਿੰਨ ਦਹਾਕੇ ਕੇਂਦਰ ਸਰਕਾਰ ਦੇ ਵੱਡੇ ਵੱਡੇ ਅਹੁਦਿਆਂ ਤੇ ਤਾਇਨਾਤ ਰਹੇ। ਵਿੱਤ ਮੰਤਰੀ ਬਣ ਕੇ ਉਹਨਾਂ ਨੇ ਭਾਰਤ ਦੀ ਅਰਥ ਵਿਵਸਥਾ ਨੂੰ ਵੱਡੇ ਅਰਥਚਾਰਿਆਂ ਨਾਲ ਜੋੜਿਆ ਅਤੇ ਵਿਕਾਸ ਦੀ ਦਰ ਨੂੰ ਬੁਲੰਦੀਆਂ ਤੇ ਪਹੁੰਚਾ ਕੇ ਦੇਸ਼ ਨੂੰ ਦੁਨੀਆ ਦੇ ਵੱਡੇ ਅਰਥਚਾਰਿਆਂ ਦੇ ਬਰਾਬਰ ਖੜਾ ਕਰ ਦਿੱਤਾ। ਤਕਰੀਬਨ ਪੈਂਤੀ ਸਾਲ ਡਾਕਟਰ ਮਨਮੋਹਨ ਸਿੰਘ ਦੇਸ਼ ਦੀਆਂ ਆਰਥਿਕ ਨੀਤੀਆਂ ਨੂੰ ਮਜ਼ਬੂਤ ਕਰਨ ਲਈ ਅਹਿਮ ਭੂਮਿਕਾ ਨਿਭਾਈ। ਅੱਜ ਦੀ ਮੋਦੀ ਸਰਕਾਰ ਉਹਨਾਂ ਵੱਲੋਂ ਵਾਹੀਆਂ ਆਰਥਿਕ ਲੀਹਾਂ ਉੱਤੇ ਹੀ ਚੱਲ ਰਹੀ ਹੈ। ਉਹਨਾਂ ਨੇ ਅਮਰੀਕਾ ਨਾਲ ਸਮਝੌਤਾ ਕਰਕੇ ਭਾਰਤ ਨੂੰ ਪਰਮਾਣੂ ਸ਼ਕਤੀ ਵਾਲੇ ਦੇਸ਼ਾਂ ਦੀ ਕਤਾਰ ਵਿੱਚ ਖੜਾ ਕੀਤਾ। ਅਰਥ ਸ਼ਾਸਤਰੀ ਤੌਰ ਤੇ ਡਾਕਟਰ ਮਨਮੋਹਨ ਸਿੰਘ ਦਾ ਲੋਹਾ ਸਾਰੀ ਦੁਨੀਆ ਮੰਨਦੀ ਸੀ। ਉਹ ਬੁੱਧੀਮਾਨ ਅਤੇ ਮਿਹਨਤੀ ਇਮਾਨਦਾਰ ਸਨ, ਜਿਨ੍ਹਾਂ ਦੇ ਮੁਕਾਬਲੇ ਤੇ ਸਿਆਸਤਦਾਨ ਦੁਨੀਆ ਵਿੱਚ ਬਹੁਤ ਹੀ ਘੱਟ ਹਨ। ਕੇਂਦਰੀ ਸ਼੍ਰੀ ਗੁਰੂ ਸਿੰਘ ਸਭਾ ਨੇ ਦੁਨੀਆ ਭਰ ਦੇ ਗੁਰਦੁਆਰਿਆਂ ਦੇ ਪ੍ਰਬੰਧਕ ਕਮੇਟੀਆਂ ਨੂੰ ਅਪੀਲ ਕਰਦੀ ਹੈ ਕਿ ਡਾਕਟਰ ਸਾਹਿਬ ਦੀ ਸ਼ਾਂਤੀ ਲਈ ਅਰਦਾਸ ਕਰਨ। ਡਾਕਟਰ ਮਨਮੋਹਨ ਸਿੰਘ ਨੇ ਸਿੱਖ ਦਸਤਾਰ ਅਤੇ ਪਛਾਣ ਨੂੰ ਦੁਨੀਆ ਭਰ ਵਿੱਚ ਉੱਚੇ ਤਾਕਤ ਤੇ ਕੇਂਦਰਾਂ ਤੱਕ ਪਹੁੰਚਾਇਆ ਹੈ। ਇਸ ਸਾਂਝੇ ਬਿਆਨ ਵਿੱਚ ਪ੍ਰੋਫੈਸਰ ਸ਼ਾਮ ਸਿੰਘ ਪ੍ਰਧਾਨ, ਪੱਤਰਕਾਰ ਜਸਪਾਲ ਸਿੰਘ ਸਿੱਧੂ, ਰਾਜਵਿੰਦਰ ਸਿੰਘ ਰਾਹੀ, ਗੁਰਪ੍ਰੀਤ ਸਿੰਘ ਗਲੋਬਲ ਸਿੱਖ ਕੌਂਸਲ, ਸੁਰਿੰਦਰ ਸਿੰਘ ਕਿਸ਼ਨਪੁਰਾ ਅਤੇ ਡਾਕਟਰ ਖੁਸ਼ਹਾਲ ਸਿੰਘ ਜਨਰਲ ਸਕੱਤਰ ਆਦਿ ਸ਼ਾਮਲ ਸਨ। ਮਨੁੱਖੀ ਅਧਿਕਾਰ ਮੰਚ ਦੀ ਜ਼ਿਲ੍ਹਾ ਮੋਹਾਲੀ ਤੇ ਚੰਡੀਗੜ੍ਹ ਦੀ ਇੱਕ ਸਾਂਝੀ ਮੀਟਿੰਗ ਮੱਖਣ ਸਿੰਘ ਜ਼ਿਲ੍ਹਾ ਸਕੱਤਰ ਮੋਹਾਲੀ ਦੀ ਪ੍ਰਧਾਨਗੀ ਹੇਠ ਕਰਵਾਈ ਗਈ, ਜਿਸ ਵਿੱਚ ਸੰਸਥਾ ਦੇ ਕੌਮੀ ਪ੍ਰਧਾਨ ਡਾਕਟਰ ਜਸਵੰਤ ਸਿੰਘ ਖਹਿੜਾ, ਕੌਮੀ ਕੋਆਰਡੀਨੇਟਰ ਗੁਰਕੀਰਤ ਸਿੰਘ ਖਹਿੜਾ, ਕੌਮੀ ਪ੍ਰਧਾਨ ਇਸਤਰੀ ਵਿੰਗ ਪ੍ਰਿਤਪਾਲ ਕੌਰ, ਕੌਮੀ ਮੁੱਖ ਸਕੱਤਰ ਬਲਵਿੰਦਰ ਕੌਰ ਅਤੇ ਉਪ ਪ੍ਰਧਾਨ ਪੰਜਾਬ ਸੁਰਿੰਦਰ ਸਿੰਘ ਵਿਸ਼ੇਸ਼ ਤੌਰ ਤੇ ਮੀਟਿੰਗ ਨੂੰ ਸੰਬੋਧਨ ਕਰਨ ਲਈ ਪਹੁੰਚੇ। ਇਸ ਮੌਕੇ ਸੰਸਥਾ ਵੱਲੋਂ ਕੁਝ ਨਵੀਆਂ ਨਿਯੁਕਤੀਆਂ ਕੀਤੀਆਂ ਗਈਆਂ, ਜਿਸ ਵਿੱਚ ਗੁਰਪ੍ਰੀਤ ਸਿੰਘ ਨੂੰ ਪੰਜਾਬ ਚੇਅਰਮੈਨ, ਗੁਰਿੰਦਰ ਸਿੰਘ ਤੰਬਰ ਕੌਮੀ ਸਲਾਹਕਾਰ, ਰਾਜੀਵ ਸ਼ਰਮਾ ਚੇਅਰਮੈਨ ਆਰਟੀਆਈ ਸੈੱਲ ਚੰਡੀਗੜ੍ਹ, ਕੁਨਾਲ ਧੀਮਾਨ ਸਕੱਤਰ ਚੰਡੀਗੜ੍ਹ, ਅਜੇਪਾਲ ਸਿੰਘ ਸਲਾਹਕਾਰ ਆਰਟੀਆਈ ਸੈੱਲ ਮੋਹਾਲੀ, ਮੱਖਣ ਸਿੰਘ ਸਕੱਤਰ ਮੋਹਾਲੀ, ਗੁਰਬਚਨ ਸਿੰਘ ਉਪ ਚੇਅਰਮੈਨ ਜ਼ਿਲ੍ਹਾ ਮੋਹਾਲੀ, ਸ਼ਸ਼ੀ ਖੰਨਾ ਅਤੇ ਸੁਰਜੀਤ ਕੌਰ ਨੂੰ ਨਿਯੁਕਤ ਕਰਕੇ ਸ਼ਨਾਖਤੀ ਅਤੇ ਨਿਯੁਕਤੀ ਪੱਤਰ ਦੇ ਕੇ ਸਨਮਾਨਿਤ ਕੀਤਾ ਗਿਆ। ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।